ਦੋ ਬੇਟੇ ਆ ਆਪਣੇ।
ਠੀਕ ਹੈ ਜੀ।
ਤੇ ਦੋਨਾਂ ਬੇਟਿਆਂ ਦਾ ਸਮਾਨ, ਤਿੰਨ ਕਮਰਿਆਂ ਦੇ ਜਿੰਦੇ ਭੰਨੇ ਆ।
ਠੀਕ ਹੈ ਜੀ।
ਦੋ ਲਵਾਰੀਆਂ ਜਮਾ ਡਾਤੀਆਂ, ਦੋ ਪੇਟੀਆਂ ਜਮਾ ਡਾਤੀਆਂ, ਉਹ ਚ ਬਿਸਤਰੇ ਵੀ ਨਹੀਂ ਛੱਡੇ, ਕੁਝ ਨਹੀਂ ਛੱਡਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਲਵਾਰੀ 'ਚ ਪੰਜ ਤੋਲੇ ਸੋਨੇ ਦੇ ਸੀ ਤੇ ਸੱਤ ਤੋਲੇ ਚਾਂਦੀ ਸੀ। ਬਾਹਰਲੇ ਜਿੰਦੇ ਨੂੰ ਤਾਂ ਕੁਝ ਨਹੀਂ ਹੋਇਆ। ਵੇ ਵੇਖਿਆ ਕਿ ਤੇ ਮੈਂ ਪੁੱਠੀ ਡਿੱਗ ਪਈ ਜਦੋਂ ਸਾਰੇ ਜਿੰਦੇ ਭੰਨੇ ਪਏ, ਸਾਰਾ ਹੀ ਕੁਝ ਚੱਕ ਲਿਆ।
ਤੇ
ਵੀ ਆ ਕੀ ਹੋ ਗਿਆ ਆਪਣੇ, ਆ ਕੀ ਹੋ ਗਿਆ? ਮੈਂ ਤਾਂ ਵੇਖ ਕੇ ਵੀ ਬਲੱਡ ਕੱਢ ਗਿਆ। ਮੈਂ ਇਹਨੂੰ ਆਖਿਆ ਵੀ ਬੰਦੇ ਇਕੱਠੇ ਕਰਕੇ ਲਿਆ, ਆਹ ਕੀ ਹੋ ਗਿਆ, ਆਹ ਕੀ ਹੋ ਗਿਆ? ਸਾਰਾ ਕੁਝ ਮੇਰੇ ਸਿਰ ਤੇ ਜੀ। ਉਹ 'ਚ ਤਾਂ ਵਿਚਾਰੇ ਬਾਹਰ ਰਹਿੰਦੇ ਆ ਦੋਨੇ, ਤੇ ਦੋਨਾਂ ਮੁੰਡਿਆਂ ਦਾ ਸਮਾਨ ਸੀਗਾ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੋਠੇ ਗੁਰੂ ਕੇ ਚੋਰੀ ਦੀ ਘਟਨਾ ਨੂੰ ਇੱਕ ਚੋਰਾਂ ਨੇ ਅੰਜਾਮ ਦਿੱਤਾ ਜੀ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਪਰਿਵਾਰ ਦਾ। ਪਹਿਲਾਂ ਵੀ ਜਦੋਂ ਤੂਫਾਨ ਚੱਕਰਵਰਤੀ ਕੋਠਾ ਗੁਰੂ ਦੇ ਵਿੱਚ ਆਇਆ ਸੀਗਾ ਨਾ, ਤੇ ਉਦੋਂ ਵੀ ਤੁਸੀਂ ਉਹ ਪਿੱਛੇ ਦੇਖ ਸਕਦੇ ਹੋ, ਕੰਧਾਂ ਉਦੋਂ ਦੀਆਂ ਢਾਈਆਂ ਵੀਆਂ ਵਿਚਾਰਿਆਂ ਦੀਆਂ। ਤੇ ਬਾਈ ਜੀ ਨਾਲ ਗੱਲ ਕਰਾਉਣੇ ਆਪਾਂ ਤੇ ਵੀ ਕੀ ਕੀ ਨੁਕਸਾਨ ਹੈ। ਹਾਂਜੀ ਬਾਪੂ ਜੀ, ਦੱਸੋ ਜੀ।
ਇਹ ਜਦੋਂ ਵੱਢ ਤੋਂ ਪਹਿਲਾਂ ਤੂਫਾਨ ਆਇਆ ਜੀ, ਆ ਜਿੱਥੇ ਆਪਾਂ ਖੜੇ ਆ ਸਾਰੇ ਇੱਥੇ ਸ਼ੈੱਡ ਸੀ।
ਹਾਂਜੀ।
ਉਹ ਜਿਹੜੀ ਕੋਠੀ ਆ ਇਹਨਾਂ ਦੀ, ਉਹ ਸੀਸਿਆਂ ਨਾਲ ਬੰਦ ਸੀ, ਲੋਕ ਲੱਗਦੇ ਸੀ, ਬੰਦ ਸੀ। ਤੇ ਆਹ ਕੰਧ ਢਈ ਸਾਰੀ, ਸਾਰਾ ਮਗਰੋਂ ਕਮਰੇ ਪਏ ਸੀ ਉਹ ਵੀ ਢਏ। ਕਿਸੇ ਨੇ ਮਦਦ ਨਹੀਂ ਕਰੀ। ਐਮਐਲਏ ਸਾਹਿਬ ਆਏ, ਕੋਈ ਨਹੀਂ ਪ੍ਰਸ਼ਾਸਨ ਨੂੰ ਕਹਾਂਗੇ, ਇੰਨੀ ਗੱਲ ਕਹਿ ਕੇ ਸਤਿ ਸ੍ਰੀ ਅਕਾਲ ਬੁਲਾ ਗਏ। ਹੋਰ ਸਾਡੀ ਕੋਈ ਨਹੀਂ ਸੁਣੀ। ਜਿਹੜੀ ਰਾਤ ਚੋਰੀ ਹੋਈ ਹੈ, ਇਹਨਾਂ ਦੀ ਰਿਸ਼ਤੇਦਾਰੀ 'ਚ ਕੋਈ ਜਾਂ ਕੰਮ ਹੋ ਗਿਆ, ਇਹਨਾਂ ਨੂੰ ਜਾਣਾ ਪੈ ਗਿਆ, ਇਹ ਉੱਥੇ ਉੱਠ ਗਏ, ਜਾਣਾ ਹੀ ਸੀ। ਇਹਨਾਂ ਦੇ ਮਗਰੋਂ ਜਿਹੜੀ ਚੋਰੀ ਹੋਈ ਹੈ, ਉਹ ਇਹਨਾਂ ਦੇ ਪਰਿਵਾਰ ਨੂੰ ਪਤਾ ਵੀ ਰਾਤ ਸਾਡਾ ਕਿੰਨਾ ਸੋਨਾ ਚੱਕਿਆ, ਕੀ ਕੁਛ ਕੀ ਚੱਕਿਆ।
ਪਰਿਵਾਰ ਦੇ ਮਾਤਾ ਜੀ ਆ, ਉਹ ਤੁਹਾਨੂੰ ਦੱਸਣਗੇ ਵੀ ਜਿਹੜੀ ਰਾਤ ਘਟਨਾ ਵਾਪਰੀ ਹੈ ਉਹਦੇ ਚ ਕੀ ਕੀ ਨੁਕਸਾਨ ਹੋਇਆ। ਮਾਤਾ ਜੀ, ਕੀ ਕੀ ਚੋਰੀ ਹੋਇਆ ਜੀ ਰਾਤ ਜੀ?
ਚੋਰੀ ਬੇਟਾ ਇੱਕ ਦੋ ਬੇਟੇ ਆ ਆਪਣੇ।
ਠੀਕ ਹੈ ਜੀ।
ਤੇ ਦੋਨਾਂ ਬੇਟਿਆਂ ਦਾ ਸਮਾਨ, ਤਿੰਨ ਕਮਰਿਆਂ ਦੇ ਜਿੰਦੇ ਭੰਨੇ ਆ।
ਠੀਕ ਹੈ ਜੀ।
ਦੋ ਲਵਾਰੀਆਂ ਜਮਾ ਡਾਤੀਆਂ, ਦੋ ਪੇਟੀਆਂ ਜਮਾ ਡਾਤੀਆਂ, ਉਹ ਚ ਬਿਸਤਰੇ ਵੀ ਨਹੀਂ ਛੱਡੇ, ਕੁਝ ਨਹੀਂ ਛੱਡਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਲਵਾਰੀ 'ਚ ਪੰਜ ਤੋਲੇ ਸੋਨੇ ਦੇ ਸੀ ਤੇ ਸੱਤ ਤੋਲੇ ਚਾਂਦੀ ਸੀ।
ਠੀਕ ਹੈ ਜੀ।
ਹਾਂ, ਦੀ ਦੂਜੀ ਲਵਾਰੀ ਦੇ ਵਿੱਚ ਸੱਤਰ ਹਜ਼ਾਰ ਰੁਪਈਆ ਸੀ ਤੇ ਕਾਪੀਆਂ ਬੈਂਕ ਦੀਆਂ ਉਹ ਮੇਰੇ ਵੱਲੋਂ ਸੀ, ਸਾਰਾ ਪਰਿਵਾਰ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ ਦੋ ਪੇਟੀਆਂ ਜਿਹੜਾ ਉਹ ਛੋਟੇ ਮੁੰਡੇ ਦੀਆਂ ਬਿਸਤਰੇ, ਇੱਕ ਚ ਵੀਹ ਬਿਸਤਰੇ ਸੀ ਵੀ ਜੰਦਾ ਛੱਡੇ ਹੀ ਕੁਛ ਨਹੀਂ।
ਠੀਕ ਹੈ ਜੀ।
ਦੋ ਪੇਟੀਆਂ ਡਾਤੀਆਂ ਜਮਾ, ਦੋ ਲਵਾਰੀਆਂ ਤੇ ਇੱਕ ਇਨਵਰਟਰ ਚੱਕਿਆ ਗਿਆ ਜੀ।
ਠੀਕ ਹੈ ਜੀ।
ਹਾਂ, ਅਸੀਂ ਆਪਦੇ ਜਮਾਈ ਦਾ ਪਤਾ ਲੈਣ ਗਏ ਸੀ ਜੀ।
ਬਹੁਤ ਜ- ਠੀਕ ਹੈ ਜੀ।
ਬਠਿੰਡੇ ਦਾਖਲ ਸੀ ਬਾਰਾਂ ਦਿਨਾਂ ਦਾ।
ਠੀਕ ਹੈ ਜੀ।
ਹਾਂ, ਤੇ ਉਹ ਕਹਿੰਦੇ ਵੀ ਤੁਸੀਂ ਅਹ, ਬੀਬੀ ਰਹੋ ਵੀ ਕ- ਆਹ ਕੋਈ ਗੱਲ ਨਹੀਂ, ਵੀ ਇੱਕ ਰਾਤ ਨਾਲ ਕੀ ਹੁੰਦਾ, ਜਦੋਂ ਬੱਸ ਲੰਘ ਗਈ ਹੈਰਾਨ ਹੋਵੋਗੇ। ਅਸੀਂ ਘਰ ਦੇ ਵਿੱਚ ਦੋਨੇ ਮੀਆਂ ਬੀਬੀ ਰਹਿੰਦੇ ਸੀ।
ਹਾਂਜੀ।
ਹਾਂ, ਆ ਕੇ ਜਦੋਂ ਬਾਹਰ ਖੋਲਿਆ ਤੇ ਬਾਹਰਲੇ ਜਿੰਦੇ ਨੂੰ ਤਾਂ ਕੁਝ ਨਹੀਂ ਹੋਇਆ।
ਠੀਕ ਹੈ ਜੀ।
ਵੇ ਵੇਖਿਆ ਕਿ ਤੇ ਮੈਂ ਪੁੱਠੀ ਡਿੱਗ ਪਈ ਜਦੋਂ ਸਾਰੇ ਜਿੰਦੇ ਭੰਨੇ ਪਏ, ਸਾਰਾ ਹੀ ਕੁਝ ਚੱਕ ਲਿਆ।
ਤੇ
ਵੀ ਆ ਕੀ ਹੋ ਗਿਆ ਆਪਣੇ, ਆ ਕੀ ਹੋ ਗਿਆ।
ਪ੍ਰਸ਼ਾਸਨ ਕੋਲੇ ਤੁਸੀਂ ਪਹੁੰਚ ਕੇ ਆਏ ਹੋ, ਉਹਨਾਂ ਨੇ?
ਬਸ ਜੀ ਆਹ ਰਫਟ ਲੈ ਲਈ।
ਠੀਕ ਹੈ ਜੀ।
ਹਾਂ, ਬਸ ਆ ਵੇਖ ਕੇ ਵੀ ਬਲੱਡ ਕੱਢ ਕੇ ਮੈਂ ਇਹਨੂੰ ਆਖਿਆ ਵੀ ਬੰਦੇ ਇਕੱਠੇ ਕਰਕੇ ਲਿਆ, ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਸਾਰਾ ਕੁਝ ਮੇਰੇ ਸਿਰ ਤੇ ਜੀ। ਉਹ ਤਾਂ ਵਿਚਾਰੇ ਬਾਹਰ ਰਹਿੰਦੇ ਆ ਦੋਨੇ, ਤੇ ਦੋਨਾਂ ਮੁੰਡਿਆਂ ਦਾ ਸਮਾਨ ਸੀਗਾ।
ਤੇ ਦੇਖੋ ਜੀ, ਪਰਿਵਾਰ ਦੇ ਜਿਹੜੇ ਹਾਲਾਤ ਆ ਬਹੁਤ ਜ਼ਿਆਦਾ ਮਾੜੇ ਹੋ ਗਏ ਆ, ਕਿਉਂਕਿ ਇੱਕ ਕਹਿੰਦੇ ਵੀ ਇੱਕ ਰਾਤ ਲਈ ਘਰ ਸੁੰਨਾ ਛੱਡਿਆ ਸੀਗਾ, ਉਹ ਵੀ ਮਜਬੂਰੀ ਬਸ ਜਿਹੜੇ ਪਰਿਵਾਰ ਨੂੰ ਜਾਣਾ ਪਿਆ, ਕਿਉਂਕਿ ਬੱਚੇ ਬਾਹਰ ਰਹਿੰਦੇ ਆ ਤੇ ਦੋਨੇ ਬਾਪੂ ਤੇ ਬੇਬੇ ਦੋਨੇ ਪਰਿਵਾਰ ਦੇ ਵਿੱਚ ਇੱਥੇ ਰਹਿੰਦੇ ਸੀਗੇ ਤੇ ਰਾਤੇ ਰਾਤ ਹੀ ਇਹ ਘਟਨਾ ਨੂੰ ਅੰਜਾਮ ਦਿੱਤਾ। ਅਸੀਂ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਤੇ ਵੀ ਭਾਈ ਜਿਹੜੀ ਬਣਦੀ ਕਾਰਵਾਈ ਆ ਕੀਤੀ ਜਾਵੇ।
ਸਾਡੀ ਇੱਕ ਬੇਨਤੀ ਇਹ ਹੈ ਜੀ ਵੀ ਜਿੰਨੀਆਂ ਪੰ- ਜਥੇਬੰਦੀਆਂ ਪਿੰਡ 'ਚ ਸਾਰੀਆਂ ਉਹ ਜ਼ਰੂਰ ਆਉਣ। ਧੰਨਵਾਦ ਕਰਦੇ ਹਾਂ ਅਸੀਂ ਆਇਆਂ ਦਾ, ਇਹਨਾਂ ਬੰਦਿਆਂ ਦਾ, ਨਗਰ ਪੰਚਾਇਤ ਦਾ, ਸਾਰੇ ਜ਼ਰੂਰ ਆ ਕੇ ਇਹਨਾਂ ਦਾ ਸੁਣਨ, ਆ ਕੇ ਕਿ ਕੋਈ ਨਾ ਕੋਈ ਇਹਨਾਂ ਦਾ ਹੱਲ ਕਰਨ, ਚੋਰ ਲੱਭਣ, ਜਿਵੇਂ ਹੁੰਦਾ ਕੋਈ ਬਿਉਂਤ ਹੀ ਦੱਸ ਦੇਣ ਸਾਨੂੰ ਜੀ। ਅਸੀਂ ਇੰਨੇ ਨਾਲ ਹੀ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਜਿਵੇਂ ਆਪਣੇ ਪਿੰਡ 'ਚ ਸਤਿਕਾਰ ਕਮੇਟੀ ਹੈ, ਜ- ਜਥੇਬੰਦੀਆਂ ਹੈ, ਸਾਰੇ ਪਰਿਵਾਰ ਦੇ ਨਾਲ ਖੜਨ ਆ ਕੇ।
ਹਾਂ, ਸਾਰਿਆਂ ਨਾਲ ਆ ਕੇ ਖੜਨ, ਇਹਨਾਂ ਨੂੰ ਵੀ ਹੌਸਲਾ ਹੋਵੇ ਵੀ ਹਾਂ ਸਾਡੇ ਨਾਲ ਪਿੰਡ ਦੇ ਬੰਦੇ ਖੜਦੇ ਆ, ਸਾਡਾ ਹੌਸਲਾ ਹੋ ਜੇ ਜੀ।
ਦੋ ਵਾਰੀ ਨੁਕਸਾਨ ਹੋ ਚੁੱਕਾ ਹੈ ਇਹਨਾਂ ਦਾ, ਭਾਰਾ ਹੀ ਹੋਇਆ ਹੈ ਦੋ ਵਾਰੀ, ਹੁਣ ਤਾਂ ਉਦੋਂ ਵੀ ਜ਼ਿਆਦਾ ਹੋ ਗਿਆ।
ਜਥੇਬੰਦ ਹਾਂ ਹਾਂ।
ਰਾਤ ਚੋਰੀ ਹੋਈ ਹੈ। ਇਹਨਾਂ ਦੀ ਕੰਧ ਪਿਛਲੇ ਸਮੇਂ ਦੇ ਵਿੱਚ ਡਿੱਗ ਪਈ ਸੀ ਹਨੇਰੀ ਦੇ ਨਾਲ। ਉਹ ਕੰਧ ਦਾ ਡਿੱਗੀ ਦਾ ਫਾਇਦਾ ਉਠਾ ਕੇ ਚੋਰ ਇੱਧਰ ਦੀ ਆਏ ਆ ਜੀ। ਉਵੇਂ ਜ਼ਿਕਰ ਪੈੜਾਂ ਪਈਆਂ, ਪੈੜਾਂ ਆ ਕੇ ਤੁਹਾਨੂੰ ਦਿਖਾਈ ਦਿੱਤੀਆਂ। ਤੇ ਜੋ ਵੀ ਇਹਨਾਂ ਦੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਿ- ਇਹਨਾਂ ਦੇ ਕੀਤੀ ਜਾਵੇ। ਪੰਚਾਇਤ ਨੂੰ ਵੀ ਬੇਨਤੀ ਹੈ ਸਾਡੀ, ਜਥੇਬੰਦਕਾਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਸਾਥ ਦਿੱਤਾ ਜਾਵੇ।